ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਕੁਝ ਮੁੰਡੇ ਮੋਟਰਸਾਈਕਲ ਦੇ ਉੱਤੇ ਬੈਠੇ ਨੇ ਤੇ ਇੱਕ ਦੋ ਖੜੇ ਵੀ ਨੇ ਤੇ ਬਾਕੀ ਗਲੀ ਸੁੰਨੀ ਹੈ। ਪਰ ਇਸ ਗਲੀ ਸੁੰਨੀ ਦੇ ਵਿੱਚ ਦੇਖਦੇ ਦੇਖਦੇ ਅਜਿਹਾ ਕਾਰਾ ਹੋ ਗਿਆ ਕਿ ਇਹਨਾਂ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਫਟਾਫਟ ਉਤਰਦੇ ਨੇ ਤੇ ਰੁਮਾਲਾਂ ਦੇ ਨਾਲ ਮੂੰਹ ਲੁਕੋਏ ਹੋਏ ਨੇ ਅਤੇ ਇੱਥੇ ਆ ਕੇ ਉਹਨਾਂ ਨੇ ਅਜਿਹੀ ਕਰਤੂਤ ਕਰ ਦਿੱਤੀ, ਜਿਸ ਤੋਂ ਬਾਅਦ ਖੜੇ ਮੁੰਡਿਆਂ ਨੂੰ ਭਾਜੜਾਂ ਪੈ ਗਈਆਂ ਤੇ ਉਹ ਵੀ ਫਟਾਫਟ ਉੱਥੋਂ ਨਿਕਲ ਗਏ। ਅਤੇ ਦੱਸ ਦਈਏ ਕਿ ਇਹ ਤਸਵੀਰਾਂ jalandhar ਤੋਂ ਸਾਹਮਣੇ ਆਈ ਨੇ। jalandhar ਦੇ ਵਿੱਚ ਇੱਕ ਹੋਟਲ ਦੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕਰਦੇ ਹੋਏ ਹੋਟਲ ਮਾਡਲ ਹਾਊਸ ਦੇ ਵਿੱਚ ਉਹਨਾਂ ਦੇ ਬਾਹਰ ਖੜੀਆਂ ਗੱਡੀਆਂ ਦੀ ਭੰਨਤੋੜ ਕੀਤੀ, ਸ਼ੀਸ਼ੇ ਤੋੜੇ ਗਏ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਪੂਰੇ ਪੈਲਸ ਦੇ ਵਿੱਚ ਭੰਨਤੋੜ ਕੀਤੀ ਹੈ। ਦੇਖੋ ਤਸਵੀਰਾਂ। ਉੱਥੇ ਇਸ ਪੂਰੀ ਘਟਨਾ ਨੂੰ ਲੈ ਕੇ ਹੋਟਲ ਵਾਲਿਆਂ ਦਾ ਬਿਆਨ ਸਾਹਮਣੇ ਆਇਆ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਕਿ ਆਖਰ ਇਹ ਗੁੰਡਾਗਰਦੀ ਕਿਉਂ ਕੀਤੀ ਗਈ ਹੈ।
6:45 ਵਜੇ।
ਤੁਸੀਂ ਇੱਥੇ ਸੀ, ਮੌਜੂਦ ਸੀ ਇੱਥੇ?
ਨਾ ਜੀ ਨਾ, ਮੈਂ 3-4 ਮਿੰਟ ਪਹਿਲਾਂ ਹੀ ਨਿਕਲਿਆ।
ਅੱਛਾ ਜੀ।
3-4 ਮਿੰਟ ਵੀ ਨਹੀਂ ਹੋਏ ਹਾਰਡਲੀ। ਮੈਂ ਬੰਦ ਕਰਾਇਆ, ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਬੰਦ ਕਰਾ ਦੇ, 7 ਵੱਜ ਗਏ।
ਅੱਛਾ ਜੀ। ਅੱਛਾ ਜੀ।
ਕਹਿੰਦਾ ਮੈਂ ਬਸ 5-4 ਮਿੰਟ ਦੇ ਵਿੱਚ, ਕਹਿੰਦਾ ਮੈਂ ਚੱਲਦਾ।
ਅੱਛਾ ਜੀ, ਤੇ ਹੁਣ ਹਾਲ ਫਿਲਹਾਲ ਅੰਦਰ ਕੋਈ ਸੀਗਾ ਉਸ ਟਾਈਮ ਮੌਜੂਦ ਸੀਗਾ ਕੋਈ?
ਹਾਂਜੀ ਹਾਂਜੀ ਹਾਂਜੀ, ਚੌਂਕੀਦਾਰ ਵੀ ਸੀਗਾ ਤੇ ਮੈਨੇਜਰ ਵੀ ਬਾਹਰ ਹੀ ਖੜਾ ਸੀਗਾ।
ਅੱਛਾ ਜੀ।
ਉਹਨੇ ਸਗੋਂ ਆਪਣੀ ਜਾਨ ਮਸੀਂ ਬਚਾਈ ਹੈ ਜੀ।
ਅੱਛਾ ਜੀ। ਉਹਨਾਂ ਦਾ ਬਚਾਅ ਆ?
ਹਾਂਜੀ, ਬਚਾਅ ਹੋ ਗਿਆ ਜੀ ਉਹਨਾਂ ਦਾ।
ਅੱਛਾ ਜੀ, ਤੇ ਟੋਟਲ ਕਿੰਨੇ ਵਿਅਕਤੀ ਸੀਗੇ?
ਉਹ ਸੀਗੇ 8-10 ਦੇ ਆਸ-ਪਾਸ ਸੀਗੇ ਜੀ।
ਅੱਛਾ ਜੀ, ਤੇ ਬਾਹਰ ਤੋੜਿਆ, ਅੰਦਰ ਤੋੜਿਆ?
ਅੰਦਰ ਤੋੜਿਆ, ਗੱਡੀ ਤੋੜੀ ਹੈ ਸਾਰੀ ਸਾਡੀ
ਨੁਕਸਾਨ? ਅੱਛਾ ਜੀ।
ਨਹੀਂ ਸਰ, ਕੋਈ ਰੰਜਿਸ਼ ਤਾਂ ਨਹੀਂ ਸੀਗੀ ਜਾਂ ਕੋਈ ਗੱਲਬਾਤ ਹੋਈ ਹੋਣੀ ਹੈ?
ਬਾਹਰ ਖੜੀ ਸੀ।
ਕਿਉਂਕਿ ਸਰ ਤਿੰਨ ਜਗ੍ਹਾ ਤੇ
ਨਹੀਂ, ਸਾਡੀ ਕੋਈ
ਅੱਜ ਬੁਕਿੰਗ ਸੀਗੀ ਕੋਈ ਵੈਸੇ?
ਕੀਤਾ ਹੈ, ਗੱਡੀ ਨੂੰ ਵੀ ਕੀਤਾ ਗਿਆ।
ਪਹਿਲਾਂ ਉਧਰ ਵੜੇ ਆ, ਫਿਰ ਉਸ ਤੋਂ ਬਾਅਦ ਬਾਹਰ ਨਿਕਲੇ ਆ, ਫਿਰ ਮੈਂ ਜੋ ਵੀਡੀਓ 'ਚ ਦੇਖਦਾ ਪਿਆ ਇਹ ਪਹਿਲਾਂ ਪੁੱਠੇ ਮੁੜਨ ਲੱਗੇ ਆ, ਫਿਰ ਗੱਡੀ ਵੱਲ ਹੋ ਗਏ।
ਹੂੰ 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 ਵੀਡੀਓ ਆਈ ਕੋਈ?
ਗੱਡੀ ਹਾਂਜੀ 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 ਹਾਂਜੀ, ਇੱਕ ਮਿੰਟ, ਕੱਢਦਾ ਪਿਆ ਮੁੰਡਾ ਸਾਹਮਣੇ
ਸੀਸੀਟੀਵੀ ਆਈ ਸਰ? ਦਿਖਾਇਓ ਸਰ। ਠੀਕ ਹੈ।
ਨਹੀਂ, ਬੰਦੇ ਵੱਲੋਂ ਕਿਹਾ ਜਾ ਰਿਹਾ ਕਿ ਪਹਿਲਾਂ ਉਹ ਆਏ, ਮੈਂ ਬਾਹਰ ਜਾ ਰਿਹਾ ਸੀਗਾ, ਉਹਨਾਂ ਨੇ ਹਮਲਾ ਕੀਤਾ।
ਸਾਹਿਬ। ਨਹੀਂ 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 ਨਹੀਂ, ਪਹਿਲਾਂ ਉਹ ਅੰਦਰ ਵੜ ਕੇ ਗਲੀ ਦੇ ਵਿੱਚ, ਪਹਿਲਾਂ ਉਹ ਨਾਲ ਵੜ ਗਏ ਆ।
ਹਾਂਜੀ, ਉਹੀ ਕਹਿ ਰਹੇ ਸੀਗੇ ਕਿ ਘਰ ਵਿੱਚ ਵੜੇ ਆ ਪਹਿਲਾਂ, ਉਹਨਾਂ ਨੇ ਹਮਲਾ।
ਹਾਂਜੀ ਹਾਂ, ਇਹ ਘਰ ਨਹੀਂ ਹੈਗਾ ਉਹ, ਫੈਕਟਰੀ ਹੈ ਉਹ।
ਫੋਨ ਲੈ ਇੱਕ ਮਿੰਟ, ਫੋਨ ਲੈ।
ਹਾਂਜੀ, ਫੈਕਟਰੀ ਆ ਉਹ।
ਅੱਛਾ, ਫੈਕਟਰੀ ਹੈ ਉਹ।
ਪਹਿਲਾਂ ਅੰਦਰ ਵੜੇ, ਉਹਨਾਂ ਨੇ ਉੱਥੇ ਵੀ ਸ਼ੀਸ਼ੇ ਸ਼ੂਸ਼ੇ
ਓਕੇ।
ਭਾਈ ਉਹ
ਭੰਨੇ ਆ।
ਹਾਂ।
ਉਦੋਂ ਬਾਹਰ ਨਿਕਲ ਕੇ ਪਹਿਲਾਂ ਪਿੱਛੇ ਮੁੜਨ ਲੱਗੇ ਆ, ਫਿਰ ਇੱਕਦਮ ਵਾਪਸ ਆ ਕੇ ਫਿਰ ਉਹਨਾਂ ਨੇ ਗੱਡੀ ਭੰਨੀ।
ਭਾਈ। ਹੌਟਸਪੌਟ ਚੱਲਦਾ।
ਗੱਡੀ ਭੰਨਣ ਤੋਂ ਬਾਅਦ ਫਿਰ ਇੱਧਰ ਆਏ।
ਹਾਂ, ਪੂਰਾ ਚੱਲਦਾ ਚੱਲਦਾ ਚੱਲਦਾ।
ਅੱਛਾ, ਗੱਡੀ ਭੰਨਣ ਤੋਂ ਬਾਅਦ ਇੱਧਰ ਆਏ।
12 ਚੱਲਦਾ ਪਿਆ
ਹਾਂਜੀ,
ਸਰ, ਕਿੱਦਾਂ ਦੇਖ ਰਹੇ ਹੋ ਕਿ ਗੁੰਡਾਗਰਦੀ ਜਿਹੜੀ ਸ਼ਰੇਆਮ ਹੋ ਰਹੀ ਹੈ?
ਹੌਟਸਪੌਟ।
ਕਾਫੀ ਜਿਹੜੇ ਥਾਣੇ ਵੀ ਲੱਗਦੇ, 5 ਨੰਬਰ ਥਾਣਾ ਵੀ ਹੈ, ਭਾਰੋ ਕੈਂਪ ਵੀ ਲੱਗਦਾ ਹੈ,
ਆ ਇੱਥੇ ਨਾਕਾ ਲੱਗਾ ਜੀ ਚੌਂਕ ਦੇ ਵਿੱਚ,
ਹੂੰ
ਨਾਕਾ ਵੀ ਲੱਗਾ ਹੋਇਆ ਹੈ।
ਇਹ ਸਾਹਮਣੇ ਪੀਸੀਆਰ ਦੇ ਘੱਟੋ ਘੱਟ 10-12 ਬੰਦੇ ਖੜੇ ਆ।
ਹੂੰ
ਬੰਦਾ ਪੁੱਛੇ ਵੀ ਉਹਨਾਂ ਨੂੰ, ਤੂੰ ਸਾਰੀ ਦਿਹਾੜੀ ਸਿਰਫ ਗੱਡੀਆਂ ਹੀ ਫੜੀ ਜਾਣੀਆਂ ਲੋਕਾਂ ਦੀਆਂ, ਵੀ ਇੱਦਾਂ ਦੇ ਕਾਂਡ ਜਿਹੜੇ ਸ਼ਰੇਆਮ ਹੁੰਦੇ, ਇਹ ਕਿੱਥੇ ਖੜੇ ਆਪਾਂ?
ਹੂੰ ਹੌਟਸਪੌਟ ਚੱਲਦਾ ਪਿਆ ਭਾਈ।
ਤੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ ਹੈ ਕੋਈ ਰੰਜਿਸ਼ ਹੋ ਸਕਦੀ ਪੁਰਾਣੀ ਜਾਂ ਕੋਈ ਗੱਲਬਾਤ ਹੋਈ ਕਿਸੇ ਨਾ ਕਿਸੇ ਨਾਲ?
ਸਾਡੀ ਤਾਂ ਕਿਸੇ ਨਾਲ ਕੋਈ ਰੰਜਿਸ਼ ਨਹੀਂ ਜੀ, ਚੁੱਪ ਕਰਕੇ ਸ਼ਾਂਤੀ ਨਾਲ ਆਪਣਾ ਕੰਮ ਕਰਦੇ। ਜੇ ਕਿਸੇ ਨੂੰ ਵਿਚਾਰੇ ਨੂੰ ਕੋਈ ਦੁੱਖ ਤਕਲੀਫ ਤਾਂ ਅਸੀਂ ਤਾਂ ਸਗੋਂ ਉਹਦੇ ਨਾਲ ਖੜੇ ਸੀ। ਸਾਡੇ ਤਾਂ ਕੋਈ, ਮੈਂ ਅਮਾਉਂਟ ਨਹੀਂ ਦੱਸ ਸਕਦਾ ਤੁਹਾਨੂੰ, ਤਾਂ ਸਾਰੀਆਂ ਚੀਜ਼ਾਂ ਚੈੱਕ ਕਰਕੇ ਦੱਸੂਗਾ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਪੈਲੇਸ ਦੇ ਵਿੱਚ? ਪਰ ਕਾਫੀ ਸਰ ਨੁਕਸਾਨ ਤਾਂ ਜ਼ਰੂਰ ਹੋਇਆ
ਹਾਂਜੀ ਹਾਂ, ਹਾਂਜੀ,
ਸਰ, ਕੁਛ ਟਾਈਮ ਪਹਿਲਾਂ।
ਕਿਉਂਕਿ ਆਫਿਸ।
ਸ਼ੁਕਰ ਕਰੋ ਬੰਦੇ ਦੀ ਜਾਨ ਬਚ ਗਈ ਜੇ।
वो सामने लगी है, वो सब
अच्छा, वो और कोई नुकसान भी हुआ?
अभी पढ़िएगा,
क्या क्या नुकसान?
मेरा टीवी तोड़ दिया लोग, फ्रिज तोड़ दिया लोग,
अभी पढ़ियो।
अच्छा अच्छा,
बाकी घर में का शीशा वो सब तोड़ा है। ये नुकसान हुआ है सर।
ਓਕੇ।
क्या नाम क्या सर आपका?
मुस्तकीम नाम है सर।
क्या क्या मामला क्या हुआ है?
ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇਸ ਵੇਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ।
सर हम तो कुछ जानते ही नहीं है कि क्या है, कौन बंदा है, कैसे नहीं है।
हाँ।
हम लोग किराएदार हैं,
ਪੁਲਿਸ ਚੱਲ
अच्छा।
हम लोग परदेसी आदमी हैं।
जी।
यहाँ पे आए लोग, खड़ा किए लोग स्कूटरी अपना, और स्कूटरी खड़ा करते ही
ਪੁਲਿਸ ਚੱਲ ਜਾਣੀ ਪੁਲਿਸ ਆਇਆ।
हाँ।
उठा के इसको शीशा तोड़ने लगे।
अच्छा।
शीशा तोड़े तो मैंने आवाज़ मारा, भाई क्या बात है।
हाँ।
उसके बाद में ये कहता कि पकड़ो इसको।
अच्छा।
फिर मैं भाग गया, दौड़ने लगे।
अच्छा।
दौड़ के जब मैं कार का उस बगल गया तो दो बंदे कार तोड़ने लगे, ये कार का नहीं, वो के बगल वाले की है।
हाँ। अच्छा, कार आपकी है ये? अच्छा।
उसके बाद में मेरा अंदर तोड़ फोड़ किया लो, मेरी जनानी पे एक कृपान भी चलाया है।
मौके पे पुलिस आई है? पुलिस आई है मौके पे?
नहीं, उस टाइम पुलिस नहीं आई,
नहीं, अभी आपने पुलिस को इतला किया है?
सारा कर दिया है लोग, मालिक ने किया है, हमने नहीं किया कुछ भी।
अच्छा, पुलिस आ गई है मौके में। ठीक है। ठीक है, कैसे देख रहे हो कि दिन दिहाड़े जो गुंडागर्दी बढ़ती जा रही है?
देख लो क्या हाल है, हम लोग जैसे गरीब आदमी खाने कमाने वाले कहाँ जाएंगे,
हम्म।
किराए पे तो रह रहे हैं। देखिए मंजा पे चाकू मारा वो अभी कितना बड़ा निशान है, मंजा कट गया है, टीवी फूट गया है।
ठीक। कितने बंदे आए थे?
अंदर चार घुसे थे।
अंदर चार घुसे थे?
हाँ जी।
टोटल कितने बंदे थे?
अब इतना जल्दी कौन गिनेगा सर जी, लेकिन 10-12 तो बंदे थे ही।
10-12 बंदे थे।
हाँ जी।
बाइक पे आए थे कि गाड़ी में थे?
नहीं, स्कूटर पे थे, स्कूटर और बाइक दोनों था उनके पास।
ठीक। कहाँ एरिया पड़ता है ये?
ये मॉडल टाउन, मॉडल हाउस, हाँ जी, रॉयल पैलेस।
कहाँ? मॉडल हाउस में। ठीक।
ਪਤਾ ਨਹੀਂ, ਆਪਾਂ ਇੱਥੇ ਖੜੇ ਸੀਗੇ, ਮੈਂ ਹੱਥ ਧੋ ਕੇ ਬਾਹਰ ਨੂੰ ਆ, ਉਹ ਮੁੰਡਾ ਇੱਕ ਭੱਜ ਭੱਜ ਕੇ ਆਇਆ ਅੰਦਰ ਨੂੰ, ਅੰਕਲ ਕਢਾਈ ਵਾਲੇ ਨਾਲ ਦੇ, ਜਿਹਦੇ ਨਾਲ ਦੇ ਹਮਲਾ ਹੋਇਆ।
अच्छा। ठीक है। ठीक है।
ਮੈਂ ਉਹਨਾਂ ਨੂੰ ਕਿਹਾ ਕੀ ਹੋ ਗਿਆ? ਮੈਂ ਉਹਦੀ ਇੱਟ ਮਾਰੀ ਆ ਦਰਵਾਜ਼ੇ ਤੇ।
हाँ।
ਨਹੀਂ ਨਹੀਂ, ਕਹਿੰਦਾ ਆਪਕੋ ਮਾਰਨੇ ਕੇ ਲਈ ਆ ਗਏ ਹਮ।
ਅੱਛਾ।
ਹਾਂਜੀ, ਮੈਂ ਭੱਜਿਆ, ਮੈਂ ਦਾਤ ਮਾਰਿਆ, ਉਹਨਾਂ ਦੀ ਮੋਟਰ ਟੁੱਟ ਗਈ ਇੱਥੇ।
ਅੱਛਾ, ਕਿੰਨੇ ਕੁ ਵਿਅਕਤੀ ਸੀਗੇ?
ਨੌ ਜਾਂ ਨੌ ਜਣੇ ਸੀ।
9-10 ਜਣੇ ਸੀਗੇ?
ਹਾਂਜੀ।
ਬਾਈਕ ਵਗੈਰਾ ਤੇ ਹੀ ਕਾਰ 'ਚ ਸੀਗੇ ਜੀ?
ਐਕਟਿਵਾ ਤੇ ਸੀਗੇ, ਉਹਨਾਂ ਨੇ ਪੂਰੀ ਪਲੇਟਾਂ ਆਪਣੀਆਂ ਕਵਰ ਕੀਤੀਆਂ ਹੋਈਆਂ ਸੀ।
ਅੱਛਾ, ਕਿੱਦਾਂ ਦੇਖਦੇ ਹੋ ਜਿਹੜੀ ਕਿ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਵਾ? ਕੁਛ ਟਾਈਮ ਪਹਿਲਾਂ ਵੀ ਇੱਥੇ ਉਹ
ਪਤਾ ਨਹੀਂ, ਹੁਣ ਆਪਣੇ ਪੁਲਿਸ ਨੂੰ ਚਾਹੀਦਾ ਜੀ ਆਪਣਾ ਇਹ ਕੰਮ ਦੇਖਣਾ।
ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ ਨੇ। ਉਹਨਾਂ ਕਿਹਾ ਕਿ ਜਗ੍ਹਾ ਦਾ ਜਾਇਜ਼ਾ ਲਿਆ ਗਿਆ ਤੇ ਅੱਗੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਕਿਹੜੀ ਜਗ੍ਹਾ ਤੇ ਹੋਇਆ ਸਰ ਸਾਰਾ?
Royal palace model house.
ਅੱਛਾ, ਤੇ ਸਰ ਮੌਕੇ ਤੇ ਕੋਈ ਬੰਦਾ ਅਰੈਸਟ ਹੋਇਆ ਕੋਈ ਜਿਨ੍ਹਾਂ ਨੇ ਸਰ?
ਨਹੀਂ, ਕੈਮਰੇ ਚੈੱਕ ਕਰ ਰਹੇ ਹਾਂ।
ਅੱਛਾ।
ਸਰ, ਸੀਸੀਟੀਵੀ ਕੋਈ ਬਰਾਮਦ ਹੋਈ ਹੈ ਆਪਣੀ?
ਅਸੀਂ ਦੇਖਦੇ ਪਏ ਕਿ ਉਹਨਾਂ ਦੇ ਡੀਵੀਆਰ ਦੇ ਤੋੜ ਗਏ ਆ ਤੇ ਆਉਣ ਵਾਲੇ ਦੇਖਦੇ।
ਸਰ, ਕਿਹਾ ਜਾ ਰਿਹਾ ਕਿ 10 ਤੋਂ 12 ਮੁੰਡੇ ਆਏ ਸੀਗੇ, ਥੋੜੀ ਦੂਰੀ ਤੇ ਹੀ ਨਾਕਾ ਲੱਗਾ ਹੋਇਆ ਹੈ, ਥਾਣੇ ਵੀ ਨਜ਼ਦੀਕ ਨੇ। ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਰੇਆਮ ਜਿਹੜੀ ਗੁੰਡਾਗਰਦੀ ਹੋਈ ਹੈ, ਇਸ ਬਾਰੇ ਸਰ ਕੀ ਕਹਿਣਾ ਚਾਹੋਗੇ?
ਕੋਈ ਗੱਲ ਨਹੀਂ, ਜਿਹੜੀ ਬੰਦੇ ਕਰਕੇ ਟਰੇਸ ਉਹਨਾਂ ਨੂੰ ਫੜਾਂਗੇ ਅਸੀਂ ਜ਼ਰੂਰ।
ਠੀਕ ਹੈ ਸਰ, ਬਣਦੀ ਕਾਰਵਾਈ ਕੀਤੀ ਜਾਏਗੀ ਉਹਨਾਂ ਉੱਤੇ?
ਬਿਲਕੁਲ ਬਿਲਕੁਲ ਬਿਲਕੁਲ।
ਸਰ, ਹਾਲ ਫਿਲਹਾਲ ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਉਹਨਾਂ ਦੇ ਡੀਵੀਆਰ ਦਾ ਤੋੜ ਗਏ ਆ ਤੇ ਬਾਕੀ ਅਸੀਂ ਚੈੱਕ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ ਫਿਲਹਾਲ।
ਓਕੇ। ਅੱਛਾ ਜੀ, ਕੀ ਲੱਗਦਾ ਕੀ ਹੈ ਮਾਮਲਾ ਦੇਖ ਕੇ, ਕੀ ਰੰਜਿਸ਼ ਵਗੈਰਾ ਲੱਗਦੀ ਹੈ ਕਿ ਕਿੱਦਾਂ ਬੰਦੇ?
ਉਹ ਦੇ ਵੈਰੀਫਾਈ ਕਰਕੇ।
ਓਕੇ, ਠੀਕ ਹੈ।
ਠੀਕ ਹੈ, ਆਪਣਾ ਨਾਮ ਦੱਸ ਦਿਓ ਸਰ।
ਐਸਆਈ ਪੁਸ਼ਪਿੰਦਰਪਾਲ ਸਿੰਘ,
ਸਰ, ਕਿਹੜੇ ਥਾਣੇ ਤੋਂ?
ਠੀਕ ਹੈ।
ਥਾਣਾ ਭਗਤ।
ਠੀਕ ਹੈ।
ਤਾਂ ਦੇਖਿਆ ਜਾਵੇ ਤਾਂ ਲਗਾਤਾਰ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਸ਼ਰੇਆਮ ਲੋਕਾਂ ਦੇ ਵੱਲੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਲੋਕ ਤਾਂ ਹੁਣ ਆਪਣੇ ਘਰਾਂ ਦੇ ਵਿੱਚ ਤੇ ਨਾ ਹੀ ਆਪਣੀਆਂ ਦੁਕਾਨਾਂ ਦੇ ਵਿੱਚ ਸੁਰੱਖਿਅਤ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।